ਸਵਾਦ ਲੈ ਰਹੇ ਹੋ ਤੁਸੀਂ ਜ਼ਿੰਦਗੀ ਦਾ ਪੂਰਾ। ਬਾਈ ਜੀ, ਹਰ ਬੰਦਾ ਸਵਾਦ ਲਵੇ ਜ਼ਿੰਦਗੀ ਦਾ। ਜ਼ਿੰਦਗੀ ਰੱਬ ਨੇ ਦਿੱਤੀ ਤੁਹਾਨੂੰ ਸਵਾਦ ਲੈਣ ਲਈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਭਾਜੀ, ਰੱਬ ਨੇ ਤੁਹਾਨੂੰ ਜਿਹੜੀ ਜ਼ਿੰਦਗੀ ਦਿੱਤੀ, ਉਸ ਦਿੱਤੀ ਸਵਾਦ ਦੇਣ ਨੂੰ ਆ। ਕਿਸੇ ਦੀ ਨਾ ਤਾਂ ਕਿਸੇ ਦੀ ਗੱਲ ਸੁਣਨ ਨੂੰ ਦਿੱਤੀ ਹੈ, ਨਾ ਕੋਈ ਤੁਹਾਨੂੰ ਸਲਾਹ ਦੇ ਸਕਦਾ। ਤੁਹਾਡੀ ਗੱਲ ਕਰਦਾ ਮੈਂ, ਆਪਣੇ ਦਿਲ ਦੀ ਕਰੋ ਜੋ ਤੁਹਾਡਾ ਮਨ ਕਰਦਾ, ਕਿਉਂਕਿ ਦੁਨੀਆ ਜਦ ਤੱਕ ਤੁਸੀਂ ਮਰਦੇ ਨਹੀਂ ਨਾ, ਉਦ ਤੱਕ ਤੁਹਾਨੂੰ ਕੁਝ ਨਹੀਂ ਹੋਣ ਦੇ ਸਕਦੇ। ਇਦਾਂ ਨਹੀਂ ਮੈਂ ਕਹਿੰਦਾ ਦੁਨੀਆ ਇਨ ਦਾ ਸੈਂਸ, ਚਲੋ ਇਹ ਹੋਰ ਪਾਸੇ ਜਾਣੀ ਕਨਵਰਸੇਸ਼ਨ, ਮੈਂ ਸ਼ੁਰੂ ਨਹੀਂ ਕਰਨਾ ਚਾਹੁੰਦਾ ਇਹ ਕਨਵਰਸੇਸ਼ਨ, ਬਟ ਨਾ ਇਹ ਗੇਮ ਇਦਾਂ ਦੀ ਆ, ਜਦ ਤੱਕ ਤੁਸੀਂ ਡੈਡ ਨਹੀਂ ਹੋ ਜਾਂਦੇ ਨਾ, ਉਦੋਂ ਤੱਕ ਤੁਹਾਨੂੰ ਹਿੱਟ ਕਰਦੀ ਰਹਿੰਦੀ ਆ। ਸੋ ਕਿਸੇ ਦੀ ਪਰਵਾਹ ਨਹੀਂ ਕਰਨੀ। ਹੈ ਸਾਰੇ ਹੀ ਸਭੇ ਘਟ ਰਾਮ ਬੋਲੇ ਹੀ ਆ ਤੇ ਪਰ ਇਹ ਹੋਰ ਗੱਲ ਆ, ਹੋਰ ਡੂੰਘੀ ਆ, ਇਹ ਲੰਬਾ ਹੋ ਜਾਣਾ ਕੰਮ। ਤੁਸੀਂ ਆਪਣਾ ਦਿਲ ਦੀ ਕਰਨੀ ਜੋ ਕਰਨੀ ਆ, ਔਰ ਨਾ ਹੀ ਕਿਸੇ ਬਾਕਸ 'ਚ ਤੁਸੀਂ ਬੱਝਣਾ ਕਿ ਬ੍ਰੋ ਤੂੰ ਇਦਾਂ ਦਾ ਤੇ ਤੂੰ ਇਦਾਂ ਦਾ ਹੀ ਰਹਿ। No bro, it's my life, ਮੈਂ ਆਪਣੇ ਹਿਸਾਬ ਨਾਲ ਜੀਊਂਗਾ। ਕੋਈ ਬੰਦਾ ਤੁਹਾਨੂੰ ਸਲਾਹ ਨਹੀਂ ਦੇ ਸਕਦਾ, ਨਾ ਤੁਹਾਨੂੰ ਦੱਸ ਸਕਦਾ। ਤੁਸੀਂ ਆਪਣੀ ਲਾਈਫ ਇੰਜੋਏ ਕਰੋ, ਜੋ ਤੁਸੀਂ ਕਰਨਾ ਚਾਹੁੰਦੇ ਆ ਕਰੋ। ਇੱਥੇ ਵਾਰ-ਵਾਰ ਨਹੀਂ ਹੋਣਾ, ਨਾ ਕਿਸੇ ਨੂੰ ਭੁੱਖੇ ਮਰਦੇ ਨੂੰ ਇੱਥੇ ਕੋਈ ਦੇਣਾ ਹੁੰਦਾ ਕਿਸੇ ਨੂੰ ਕੁਝ, ਠੀਕ ਹੈ ਨਾ? ਇੰਜੋਏ ਬ੍ਰੋ। ਰਾਮ ਰਾਮ, ਰਾਮ ਰਾਮ ਜੀ।